ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਧੀਰੇਕੋਟ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਜੰਡਿਆਲਾ। ਇਸ ਘਰ 'ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਆ। ਵੀਰ ਕੋਲ ਟੋਟਲ 7 ਪਸ਼ੂ ਸੇਲ ਆ, ਜਿਨ੍ਹਾਂ ਵਿੱਚੋਂ 3 ਪਸ਼ੂ ਤਾਜ਼ੇ ਸੂਏ ਤੇ ਬਾਕੀ ਗੱਭਣ ਆ ਜੀ। ਚੰਗੇ ਸੋਹਣੇ ਕੁਆਲਿਟੀ ਦੇ ਪਸ਼ੂ ਆ, ਬਹੁਤ ਹੀ ਚੰਗੇ। ਤੇ ਸਭ ਤੋਂ ਪਹਿਲਾਂ ਬੇਨਤੀ ਜ਼ਰੂਰੀ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ 2 ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਹੈ ਜੀ?
ਠੀਕ ਹੈ, ਵਧੀਆ ਵੀਰ ਜੀ, ਠੀਕ ਠਾਕ, ਕਿਰਪਾ ਮਹਾਰਾਜ।
ਠੀਕ ਹੈ ਜੀ। ਤੇ ਕਾਫੀ ਦਿਨਾਂ ਬਾਅਦ ਹੀ ਅੱਜ ਵੀਡੀਓ ਚੜ੍ਹਨ ਲੱਗੀ ਜੀ।
ਹਾਂਜੀ, ਥੋੜਾ ਜਿਹਾ ਨਾ ਕੋਈ ਪ੍ਰੋਬਲਮ ਹੀ ਇਦਾਂ ਦੀ ਪੈ ਗਈ ਸੀ।
ਜੀ।
8-10 ਦਿਨ ਤੇ ਵੈਸੇ ਹੀ ਨਹੀਂ ਮਨ ਹੀ ਨਹੀਂ ਕੀਤਾ ਨਾ ਕਿਸੇ ਦਾ ਫੋਨ, ਤਕਰੀਬਨ ਮੇਰੇ ਹਿਸਾਬ ਨਾਲ ਫੋਨ ਨਾਲੇ ਬੜਾ ਬੋਲਣਾ, ਵੱਧ ਘੱਟ ਬੋਲਣਾ ਕਿ ਫੋਨ ਨਹੀਂ ਚੁੱਕਦਾ। ਮੈਂ 10 ਦਿਨ ਫੋਨ ਨਹੀਂ ਚੁੱਕਿਆ ਗਿਆ ਮੇਰੇ ਕੋਲ। ਵੈਸੇ ਮੇਰਾ ਮਨ ਹੀ ਨਹੀਂ ਕੀਤਾ, ਦਿਲ ਹੀ ਨਹੀਂ ਕਰਦਾ।
ਹਾਂਜੀ ਹਾਂ, ਸਾਨੂੰ ਵੀ ਕਾਫੀ ਫੋਨ ਆਏ ਵੀ ਵੀਰ ਫੋਨ ਨਹੀਂ ਚੁੱਕਦਾ।
ਹਾਂਜੀ।
ਤੇ
ਚਲੋ ਬਾਕੀ ਮਹਾਰਾਜ ਦੇ ਹੱਥ 'ਚ ਵੀਰੇ ਸਾਰਾ ਕੁਛ।
ਜੀ ਹਾਂਜੀ, ਤੇ ਕਿੰਨੇ ਅੱਜ ਪਸ਼ੂ?
ਅੱਜ ਵੀਰ ਜੀ ਮਤਲਬ ਹੈਗੇ ਤਿੰਨ ਸੱਤ ਡੰਗਰ ਆ ਵੀਰੇ, ਤੇ ਦੋ ਗਾਵਾਂ ਵਾ, ਇੱਕ ਗਾਂ ਸੂਈ ਆ ਤੇ ਇੱਕ ਗਾਂ ਗੱਭਣ ਆ, ਤੇ ਦੋ ਤਿੰਨ ਵਿੱਚ ਮੱਝਾਂ ਸੂਈਆਂ ਵਾ ਤੇ ਦੋ ਕੁ ਗੱਭਣਾਂ।
7। ਠੀਕ ਆ। ਹਾਂਜੀ, ਠੀਕ ਆ, ਠੀਕ ਆ। ਮੁੱਲ ਜਾਇਜ਼ ਹੀ ਆ।
ਮੁੱਲ ਜਾਇਜ਼ ਹੀ ਕਰੀਦੇ, ਤੁਹਾਨੂੰ ਪਤਾ ਫੇਰ ਹੀ ਮਾਲ ਵਿਕਦਾ ਜੇ।
ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਐਡਰੈਸ ਵੀਰ ਜੀ ਸਾਨੂੰ ਜ਼ਿਲ੍ਹਾ ਪੈਂਦਾ ਅੰਮ੍ਰਿਤਸਰ ਸਾਹਿਬ, ਉਹਦੇ ਜੰਡਿਆਲਾ ਗੁਰੂ ਸਾਨੂੰ ਸ਼ਹਿਰ ਪੈਂਦਾ ਜੀ।
ਜੀ ਜੀ
ਸ਼ਹਿਰ ਦੇ ਲਾਗੇ ਧੀਰੇਕੋਟ ਪਿੰਡ ਆ, ਦਾਣਾ ਮੰਡੀ ਵਾਲੀ ਸਾਈਡ ਤੇ ਪਿਛਲੇ ਬੰਨੇ।
ਜੀ।
ਕਈ ਭਰਾ ਪੁੱਛ ਲੈਂਦੇ ਵੀ ਕਿਹੜੀ ਸਾਈਡ ਤੇ ਆ, ਮਤਲਬ ਦਾਣਾ ਮੰਡੀ ਜਿਹੜੀ ਆ ਨਾ ਉਹਦੇ ਜੰਡਿਆਲੇ ਵਾਲੀ ਉਹ ਸਾਈਡ ਤੇ ਜੇ ਪਿੰਡ ਪਿਛਲੇ ਬੰਨੇ, ਇਹ ਦਾਣਾ ਮੰਡੀ ਦੇ ਇੱਥੋਂ ਦਿਖਦੀ ਹੈ ਮਤਲਬ ਸਾਡੇ।
ਜੰਡਿਆਲੇ ਵਾਲੀ ਜੀ। ਹਾਈਵੇ ਜਿਹੜਾ ਵਾ ਮੇਨ ਅੰਮ੍ਰਿਤਸਰ ਤੋਂ ਜਲੰਧਰ ਵਾਲਾ, ਕਿੰਨਾ ਇੱਥੋਂ ਹੋਊ? 2 ਕਿਲੋਮੀਟਰ?
ਨਹੀਂ ਜੇ ਇੱਧਰ ਦੀ ਜਾਈਏ ਤਾਂ ਮੇਰੇ ਹਿਸਾਬ ਨਾਲ ਅੱਧਾ ਕਿਲੋਮੀਟਰ ਹੀ ਪੈਣਾ ਜਾਂ 1 ਕਿਲੋਮੀਟਰ ਪੈ ਜਾਊਗਾ।
ਕਿਲੋਮੀਟਰ ਹਨਾ।
ਹਾਂਜੀ, 1 ਕਿਲੋਮੀਟਰ ਹਾਈਵੇ ਪੈਂਦਾ ਵਾ, ਤੇ ਜੇ ਇੱਕ ਹੋਰ ਰਸਤਾ ਵਾ ਜੰਡਿਆਲੇ ਨੂੰ ਜਾਈਏ ਫਿਰ 2-2.5 ਕਿਲੋਮੀਟਰ ਪੈ ਜਾਂਦਾ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਦੱਸ ਦਿਓ ਜੀ।
ਫੋਨ ਵੀਰ ਜੀ 70874 04611, ਇੱਕ ਨੰਬਰ ਹੋਰ ਆ 99885 53811।
ਠੀਕ ਆ।
ਹਾਂਜੀ, ਤੇ WhatsApp ਦੋਵਾਂ 'ਤੇ ਚੱਲਦਾ ਜੀ।
ਤੇ ਨਾਮ ਜਤਿੰਦਰ ਸਿੰਘ ਹਨਾ, ਧੀਰੇਕੋਟ।
ਹਾਂਜੀ, ਹਾਂਜੀ, ਹਾਂਜੀ ਹਾਂਜੀ ਵੀਰ ਜੀ, ਹਾਂਜੀ ਹਾਂਜੀ।
ਤੇ ਸ਼ੁਰੂਆਤ ਗੱਭਣ ਤੋਂ ਕਰੀਏ। ਝੋਟੀ ਚੰਗੀ ਸੋਹਣੀ ਆ। ਸੂਆ ਕਿੰਨਵਾਂ ਜੀ ਇਹਦਾ?
ਸੂਆ ਵੀਰ ਜੀ ਐਰਕਾ ਦੂਜੇ ਸੂਣੀ ਆ।
ਦੂਜੇ ਸੂਏ ਸੂਣੀ ਆ।
ਜੋਬਨ ਜੋਬਨ।
ਆਹ ਵੇਖੋ ਜੀ, ਫੇਸ ਕੁਆਲਿਟੀ ਬਹੁਤ ਸੋਹਣੀ ਆ।
ਹਾਂਜੀ।
ਤੇ ਦਿਨ ਕਿੰਨੇ ਕੁ ਲੈ ਜੂ ਵੀਰ ਜੀ?
ਦਿਨ ਵੀਰ ਜੀ 1 ਤਰੀਕ ਨੂੰ ਪੂਰੇ। ਅੱਜ ਤਰੀਕ ਹੈਗੀ ਜੇ ਕਿੰਨੀ ਅੱਜ?
ਅੱਜ 22 ਤਰੀਕ ਹੋਣੀ, 22 ਕਿ 23।
22 ਤਰੀਕ ਆ, 1 ਨੂੰ ਦਿਨ ਪੂਰੇ ਆ।
ਠੀਕ ਆ।
ਹਾਂ ਵੀ ਇੱਕ ਅੱਧਾ ਦਿਨ ਵੱਧ ਘੱਟ ਵੀ ਖੜ ਸਕਦੀ ਹੈ ਤੇ ਚਲੋ।
ਹਾਂਜੀ, ਸੋਹਣੀ ਸੁਨੱਖੀ ਪੂਰੀ।
ਹਾਂਜੀ, ਬਾਕੀ ਇੱਕ ਤਰੀਕ ਨੂੰ ਦਿਨ ਪੂਰੇ ਤੇ ਬਣੂ ਵੀ ਬੜੀ, ਮੈਂ ਬਣੂ ਬਹੁਤ ਸੋਹਣੀ।
ਜੀ ਜੀ ਜੀ। ਬਾਕੀ ਕੱਦ ਕਾਠ ਵੀ ਚੰਗਾ, ਬੇਲ ਦੀ ਵੀ ਕਾਫੀ ਲੰਮੀ ਆ, ਕਾਇਮ ਆ ਪੂਰੀ।
ਹਾਂਜੀ, ਸਾਫ ਸੁਥਰੀ ਬੜੀ ਆ। ਹਾਂਜੀ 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 ਲਾਭ
ਆਹ ਵੇਖੋ ਜੀ, ਹਵਾਨਾ ਬਿੰਦੀਆਂ ਵਾਲਾ ਜੀ ਕਰਮਾਂ ਵਾਲੀ ਦਾ।
ਬਹੁਤ ਸੋਹਣੀ ਹੈ, ਬਹੁਤ।
ਕਰੋ ਚੈੱਕ। ਦਿਨ ਕਿੰਨੇ ਲੈ ਜੂਗੀ?
ਦਿਨ ਵੀਰ ਜੀ ਇੱਕ ਤਰੀਕ ਨੂੰ 8 ਦਿਨ ਉਦਾਂ ਰਹਿੰਦੇ ਆ, ਇੱਕ ਦੋ ਦਿਨ ਵੱਧ ਵੀ ਖੜ ਸਕਦੀ ਆ।
ਹਾਂਜੀ,
ਚਲੋ ਇਹ ਤੇ ਮਹਾਰਾਜ ਦੇ ਹੱਥ 'ਚ, ਇੱਕ ਅੱਧਾ ਦਿਨ ਤੇ ਲੈ ਗਈ ਆ ਹਨਾ। ਪਹਿਲਾਂ ਸਾਫ ਸੁਥਰੀ ਬੜੀ ਹੈ।
ਸੋਹਣਾ ਹਵਾਨਾ ਤਿਆਰ ਕਰੂਗੀ। ਬਾਕੀ ਸਾਫ ਸੁਥਰੀ ਆ, ਬਾਕੀ ਬੇਲ ਦੀ ਵੀ ਲੰਮੀ ਆ, ਕੱਦ ਵੀ ਸੋਹਣਾ ਤੇ ਥਣਾਂ ਦਾ ਗੈਪ ਵੀ ਚੰਗਾ, ਹਵਾਨੇ ਦੇ ਉੱਤੇ ਬਿੰਦੀਆਂ ਲੱਗੀਆਂ।
ਹਾਂਜੀ ਹਾਂਜੀ, ਟਿੱਪਣ ਬੜੀ ਪੋਲੀ ਭਾਜੀ।
ਠੀਕ ਆ। ਆਹ ਵੇਖੋ ਜੀ, ਬੰਦ ਬੰਦ। ਬਾਕੀ ਪੇਠ ਪੂੜੇ ਦੀ ਚੰਗੀ ਸੋਹਣੀ ਚੌੜੀ ਚਾੜੀ ਚੰਗੀ ਆ, ਕੁਆਲਿਟੀ ਪੂਰੀ ਆ
ਹਾਂਜੀ, ਇਹ ਵੇਖੋ ਗੱਬਣ ਦਾ ਮੈਂ ਤੇ ਕਹਿ ਦਿੰਦਾ ਨਾ ਹਰ ਵੀਡੀਓ ਦੇ ਵਿੱਚ, ਵੇਖੋ ਆਪਣਾ ਆਈਡੀਆ ਲਾ ਕੇ ਡੰਗਰ ਲਿਆ ਕਰੋ। ਤਕਰੀਬਨ ਕਈ ਵਪਾਰੀ ਨੂੰ ਕਹਿੰਦੇ ਤੂੰ ਇੰਨਾ ਕਿਹਾ ਸੀ ਦੁੱਧ, ਉਹ ਕਹਿਣ ਨਾਲ ਨਹੀਂ ਚੱਲਣਾ, ਥੋੜਾ ਆਪਣਾ ਐਵਰੇਜ ਹੁੰਦੀ ਵੀ ਇੰਨਾ ਦੇ ਸਕਦੀ ਆ, ਉਹ ਨਹੀਂ ਪਤਾ ਹੁੰਦਾ ਵੀ ਵੱਧ ਦੇਵੇ ਜਾਂ ਘੱਟ ਦੇਵੇ।
ਜੀ। ਜੀ ਜੀ ਜੀ।
ਤੇ ਗੱਬਣ ਦਾ ਆਪਣਾ ਚੈੱਕ ਪਾਸ ਕਰਕੇ ਖੜਿਆ ਕਰੋ ਆਪਣੇ ਥਣਾਂ ਤੋਂ।
ਤੱਕੜੀਆਂ ਆ ਕੇ ਆਪੋ ਆਪਣੀ ਹਨਾ ਸਾਰਿਆਂ ਦੀ ਨਜ਼ਰ ਦੇ ਵਿੱਚ, ਨਜ਼ਰ ਦੇ ਨਾਲ ਤੋਲ ਹੀ ਸਕਦਾ ਬੰਦਾ ਵੀ ਇੰਨਾ ਕੁ ਆਈਡੀਆ ਹੈਗਾ।
ਹਾਂਜੀ ਹਾਂਜੀ, ਆਪਣੀ ਆਈਡੀਆ ਲਾ ਸਕਦੇ। ਹਾਂਜੀ, ਵਪਾਰੀ 70% ਐਵਰੇਜ ਲਾ ਸਕਦਾ, 30% ਰੱਬ ਦੇ ਹੱਥ 'ਚ ਗੇਮ ਸਾਰੀ।
ਆਹ ਥਣ ਥੁਣ ਬੜਾ ਸੋਹਣਾ ਲੱਗਾ ਵਾ, ਬਾਕੀ ਕੁਆਲਿਟੀ ਦਾ।
ਥਣ ਬਹੁਤ ਸੋਹਣਾ ਲੱਗਾ, ਟਿੱਪਣ ਬਹੁਤ ਪੋਲੀ ਹੈ।
ਆਹ ਵੇਖੋ ਜੀ, ਥਣ ਦੀ ਕੁਆਲਿਟੀ ਬਹੁਤ ਚੰਗੀ, ਗੈਪ ਵੀ ਥਣਾਂ ਦਾ ਚੰਗਾ, ਫੇਸ ਸਿੰਗ ਬਹੁਤ ਸੋਹਣਾ ਵਾ, ਬਾਕੀ ਫੱਬਦੀ ਆ ਜੀ, ਸੋਹਣੀ ਆ।
ਹਾਂਜੀ ਹਾਂਜੀ, ਸੋਹਣੀ ਹੈ।
ਤੇ ਵੀਰ ਜੀ ਇਹਦਾ ਮੁੱਲ ਕਿੰਨਾ ਕਰਨਾ ਜੀ
ਮੁੱਲ ਤੇ ਵੀਰ ਜੀ 85,000 ਰੁਪਇਆ ਕਰਦੇ ਆ, ਮਾਨ ਤਾਂ 80 ਦੀ ਮੈਂ ਦੇ ਦਾਂਗੇ।
ਤੇ ਮਾਣ ਤਾਣ ਕਿੰਨਾ ਕਰੋਗੇ? ਛੋੜ ਕਰ ਦੋਗੇ?
ਨਾ 1000 ਨਾ 2000 ਨਾ 3000, 76.5 ਦੀ ਮੈਂ,
76,000 ਚ ਮੌਕੇ ਤੇ ਕਰ ਦੋਗੇ?
76.5 ਦੀ ਹੋਊਗੀ। 500 ਮਾਨ ਹੋਊਗਾ, ਉਹਦੇ ਚੋਂ 100-200 ਵਾਲੀ ਗੇਮ ਹੋਣੀ ਜਾਂ ਜ਼ਿਆਦਾ ਫਰਕ ਨਹੀਂ ਪੈਣਾ।
76.5 ਦੀ ਕਿ ਪੂਰੇ 76 ਦੀ?
76.5 ਦੀ ਦੇ 76 ਦੀ ਦਵਾਂਗੇ, ਪਰ 76 ਚੋਂ 200-400 ਉੱਤੇ ਥੱਲੇ ਹੋਣਾ ਜੀ, ਬਾਹਲਾ ਫਰਕ ਨਹੀਂ ਪੈਣਾ।
ਠੀਕ ਆ, ਸਹੀ ਆ
ਹਾਂਜੀ, ਇਹ ਵੀ ਚਲੋ ਜਾਇਜ਼ ਜਿਹੇ ਰੇਟ ਕਰਾਂਗੇ ਹਰ ਇੱਕ ਨੂੰ, ਜਿੰਨੇ ਵੀ ਘਰ ਖੜਨੀ ਆ।
ਬਿਲਕੁਲ। ਕੱਦ ਕਾਠ ਵੀ ਸੋਹਣਾ ਵਾ ਹਨਾ।
ਹਾਂਜੀ ਹਾਂਜੀ,
ਠੀਕ ਆ। ਤੇ ਦੂਜੇ ਨੰਬਰ ਵਾਲੀ ਸੂਈ ਕਿ ਸੂਣ ਵਾਲੀ ਹੈ ਜੀ?
ਇਹ ਸੂਈ ਦੇ, ਇਹਨੂੰ ਸੂਈ ਨੂੰ ਮਹੀਨਾ ਹੋ ਗਿਆ ਜੀ।
ਇਸ ਇੱਕ ਮਹੀਨਾ ਹੋ ਗਿਆ।
ਹਾਂਜੀ, ਉਹ ਬੱਚਾ ਇਹਦਾ ਕੱਟੀ ਜੀ, ਕੱਟੀ ਬੜੀ ਦਾ ਕੁਆਲਿਟੀ ਦੀ।
ਬੱਚਾ ਕੀ ਮਗਰ ਜੀ ਇਹਦੇ? ਆਹ ਕੱਟੀ ਮਗਰ ਹਨਾ।
ਮੈਂ ਚਲੋ ਵੱਡੀ ਨਹੀਂ ਜ਼ਿਆਦਾ ਛੋਟੀ, ਪਰ ਕੱਟੀ ਬਹੁਤ ਸੋਹਣੀ ਲੱਗੀ ਨੇ।
ਹਾਂਜੀ, ਕੱਟੀ ਵੀ ਸੋਹਣੀ ਆ ਤੇ ਮੱਝ ਵੀ ਠੀਕ ਆ, ਸੋਹਣੀ ਆ ਬਾਕੀ।
ਅੱਜ ਸਾਰਿਆਂ ਨੇ ਕਾਲੀ ਕਾਲੀਆਂ ਟੀ-ਸ਼ਰਟਾਂ ਪਾਈਆਂ, ਉੱਧਰ ਵੀ ਕਾਲੀਆਂ ਪਾ ਕੇ ਤੁਰੇ ਹੁੰਦੇ, ਤੇ ਤੁਸੀਂ ਨਹੀਂ ਪਾਈ।
ਹਾਂਜੀ
ਅੱਜ ਨਿੱਕਾ ਵਪਾਰੀ ਵੀ ਆ ਗਿਆ।
ਠੀਕ ਹੈ, ਛੁੱਟੀ ਆ ਨਾ ਅੱਜ, ਐਤਵਾਰ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਇਹ ਕੱਦ ਇਹਦਾ ਜ਼ਿਆਦਾ ਵੱਡਾ ਨਹੀਂ ਹਨਾ?
ਨਹੀਂ ਨਹੀਂ, ਨਾਰਮਲ ਸਾਈਜ਼ ਆ, ਹਾਂ ਵੱਡੀ ਨਹੀਂ ਆ ਬਾਹਲੀ।
ਹਾਂਜੀ, ਵੱਡੀ ਨਹੀਂ ਗੀ, ਬਾਕੀ ਸੋਹਣੀ ਫੱਬਦੀ ਆ ਜੀ।
ਹਾਂ, ਇਹ ਤੇ ਵੀ ਘਰ ਦੁੱਧ ਦੱਧ ਪੀਣ ਵਾਸਤੇ ਆ। ਹਾਂਜੀ, ਸਾਫ ਸੁਥਰੀ ਆ।
ਥਣ ਥੁਣ ਵੀ ਚੰਗਾ ਲੱਗਾ ਵਾ।
ਹਾਂਜੀ ਹਾਂਜੀ, ਜਿਹਨੇ ਤੇ ਨਵਾਂ ਕੰਮ ਚਲਾਉਣਾ ਨਾ ਵੀ ਘਰ ਰੱਖਣੀ ਆ, ਜਿੱਦਾਂ ਕਈ ਕਹਿੰਦੇ ਵੀ ਛੋਟਾ ਭਾਅ ਚਾਹੀਦਾ ਵਾ, ਉਹਦੇ ਵਾਸਤੇ ਬੜੀ ਵਧੀਆ।
ਹਾਂਜੀ,
ਜਿਹਨੇ ਘਰ ਦੁੱਧ ਚੋਣ ਵਾਸਤੇ, ਜਿਹਨੂੰ ਡੇਅਰੀ ਤੇ ਨਹੀਂ ਜਾਣਾ।
ਦੁੱਧ ਪੀਣ ਨੂੰ।
ਹਾਂਜੀ,
ਠੀਕ ਆ। ਤੇ ਕਿੰਨਾ ਵੀਰ ਜੀ ਦੁੱਧ ਹੋਣਾ?
ਦੁੱਧ ਵੀਰ ਜੀ ਇਸ ਟਾਈਮ 5 ਕਿਲੋ ਜਾਂ 6, 5 ਲਾ ਕੇ ਚਲੋ, ਤੇ ਮੈਂ 6 ਨਹੀਂ ਕਹਿਣਾ, 5 ਹੀ ਕਹਿਣਾ।
ਹਾਂਜੀ, 5 ਕਿਲੋ ਮਿਲਦੀ ਕੱਟੀ ਦੇ ਹੀ ਆ ਕਿ?
ਹਾਂਜੀ, ਇਸ ਟਾਈਮ 5 ਕਿਲੋ ਦੋਵੇਂ ਟਾਈਮ। ਹਾਂਜੀ, ਮਿਲਦੀ ਬੱਚੇ ਦੀ।
ਠੀਕ ਹੈ। ਟੀਕਾ ਟਾਕਾ ਤੇ ਲਵਾਉਂਦੀ?
ਨਹੀਂ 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 ਨਹੀਂ, ਇਹ ਆ ਵੀ ਚਲੋ ਸਾਂਭ ਦੁੱਖੋਂ ਆਪਾਂ ਤੇ ਕੱਲ੍ਹ ਹੀ ਲਈ ਆ, ਚਲੋ ਸਾਂਭਾ ਸੰਭਾ ਕੇ ਕਿਲੋ 2 ਕਿਲੋ ਵੱਧ ਸਕਦੀ, ਪਰ ਆਪਾਂ 5 ਕਰਕੇ ਦੇਵਾਂਗੇ।
ਜੀ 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 ਜੀ। ਠੀਕ ਆ, ਤੋਰੋ ਜੀ।
ਆਹ ਵੇਖੋ, ਕਰੋ ਚੈੱਕ। ਬਾਕੀ ਸੋਹਣਾ ਹਵਾਨਾ, ਥਣ ਬੜਾ ਚੰਗਾ ਲੱਗਾ, ਸੋਹਣਾ।
ਸਾਫ ਸੁਥਰੀ ਬੜੀ ਆ।
ਆਹ ਵੇਖੋ ਜੀ, ਬਾਕੀ ਦੂਜੀਆਂ ਮੱਝਾਂ ਨਾਲੋਂ ਥੋੜਾ ਕੱਦ ਛੋਟਾ ਵਾ ਇਹਦਾ।
ਹਾਂਜੀ, ਨਹੀਂ ਦੱਸ ਕੇ ਦੇਣੀ ਚਾਹੀਦੀ ਜੀ।
ਜੀ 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 ਮੁੱਲ ਵੀ ਓਨਾ ਕਰ ਦੇਣਾ ਵਾਂਗੇ ਮੋੜ ਲਾ।
ਮੁੱਲ ਵੀ ਜਾਇਜ਼, ਆਪਾਂ ਪਤਲਾ ਜਿਹਾ ਮੁੱਲ ਕਰਨਾ, ਤੋਕੜਾਂ ਦਾ ਮੁੱਲ ਕਰਾਂਗੇ ਵੀਰੇ, ਤੋਕੜਾਂ ਦੇ ਭਾਅ ਦੇਵਾਂਗੇ।
ਠੀਕ ਆ, ਚੱਲ ਜਾਣ ਦੋ।
ਤਾਂ ਹੀ ਵੇਖੋ ਫਿਰ ਕਈ ਕਹਿੰਦੇ ਉੱਗੇ ਨਹੀਂ ਵੇਖੀ ਵੇਖ ਲਾ ਨਹੀਂ ਨਹੀਂ, ਸਾਫ ਸੁਥਰੀ।
ਬਾਕੀ ਸੋਹਣੀ ਆ, ਬਾਕੀ ਕਾਇਮ ਹੈ, ਲਿੱਸੀ ਥੋੜਾ ਹੋ ਗਈ।
ਹਾਂਜੀ, ਲਿੱਸੀ ਨਹੀਂ ਗੀ, ਸੋਹਣੀ ਆ ਜੀ।
ਹਾਂਜੀ, ਥਣ ਵੀ ਚੰਗਾ ਵਾ, ਸੋਹਣਾ ਵਾ। ਬਾਕੀ ਕੋਈ ਸਾਂਭੂਗਾ, ਚੰਗੀ ਸਾਂਭ ਕਰੂਗੀ ਤੇ ਪੱਠੇ ਪਾਊਗਾ ਇਹਨੂੰ ਤਾਂ ਫੇਰ ਹੀ ਦੁੱਧ ਦੇਣਾ ਇਹਨੇ।
ਹਾਂਜੀ
ਹੁਣ ਜਿਹੜਾ ਤੁਸੀਂ ਦੱਸਿਆ 5 ਤੋਂ 6 ਕਿਲੋ ਹੀ ਆ, ਹਨਾ?
ਹਾਂਜੀ, 5 ਕਿਲੋ ਲਾ ਲੇ, ਕੋਈ 6 ਲਾ ਲੇ, ਚਲੋ 5 ਕਰਕੇ ਸਾਡੇ ਕੋਲ ਖੜੇ। ਚਲੋ ਦਿਹਾੜੀ ਡੰਗ ਨੂੰ ਵਧੂਗਾ ਜਾਂ ਕਿਲੋ ਘਟ ਜੂਗਾ, ਆਪਾਂ ਕਹਿ ਨਹੀਂ ਸਕਦੇ।
ਠੀਕ, ਤੇ ਕਿੰਨਾ ਮੁੱਲ ਕਰਨਾ ਜੀ
ਉਹ ਤੋਕੜਾਂ ਦੇ ਭਾਅ ਤੁਹਾਨੂੰ ਕਹਿ ਦੇ ਦਾਂਗੇ।
ਦੱਸੋ?
ਹਾਂਜੀ, ਮੁੱਲ ਤੇ ਉਹਦਾ 65,000 ਰੁਪਈਆ ਕਰਦੇ ਆ, 60 ਵੀ ਕਰਦੇ ਆ, 55,000 ਦੀ
ਹਾਂਜੀ, ਮਾਣ ਤਾਣ।
ਹਾਂ ਨਾ 53.5 ਹਜ਼ਾਰ ਦੀ ਮੈਂ ਦੇ ਦਾਂਗੇ, ਕਰ ਦਾਂਗੇ, ਮਾਣ ਵੀ ਕਰਾਂਗੇ, ਇਹ ਨਹੀਂ ਵੀ ਦੇਣੀ, ਚਲੋ ਦੇ ਦਾਂਗੇ ਭਾਜੀ, ਦੇ ਦਾਂਗੇ।
ਠੀਕ, ਪੂਰੇ 53 ਦੀ ਕਰ ਦੋਗੇ?
200-400 ਦੀ ਨਹੀਂ ਗੱਲ ਹੁੰਦੀ, ਜੇ ਕੋਈ ਭੈਣ ਭਰਾ ਪਿਆਰ ਨਾਲ ਆਂਦਾ ਕੋਈ ਚੱਕਰ ਨਹੀਂ।
ਹਾਂਜੀ, ਬਾਕੀ ਥਣਾਂ ਦੀ ਵਾਧ ਘਾਟ ਨਹੀਂ ਕੋਈ?
ਉਹ ਆਪਣੀ ਉਹ ਗਰੰਟੀ ਨਾ ਨਾ ਗਲਤ ਹੋਇਆ ਤਾਂ ਆਪਾਂ ਦੱਸਾਂਗੇ।
ਬਾਕੀ ਕੱਟੀ ਵੇਖ ਲਓ, ਕੱਟੀ ਵੀ ਚੰਗੀ ਸੋਹਣੀ ਜੀ।
ਕੱਟੀ ਬੜੀ ਸੋਹਣੀ ਸੰਦੀਪ, ਮੱਝ ਜਿੰਨੀ ਏਡੀ ਇੱਕ ਜ਼ਿਆਦਾ ਲੱਗਦੀ, ਪਰ ਕੱਟੀ ਬਹੁਤ ਸੋਹਣੀ।
ਹਾਂਜੀ ਹਾਂਜੀ, ਤੇ ਆ ਜਿਹੜੀ ਆ
ਇਹ ਵੀ ਸੂਈ ਆ, ਇਹਨੂੰ 10 ਕੁ ਦਿਨ ਹੋਏ ਸੂਈ ਨੂੰ।
10 ਦਿਨ ਬੱਚਾ ਇਹਦਾ
ਇਹ ਮੇਰੇ ਕੋਲ ਹੀ, ਇਹਨੂੰ ਨਾ ਥਣ ਨੂੰ ਥੋੜੀ ਪ੍ਰੋਬਲਮ ਪੈ ਗਈ, ਫਾੜੂ ਜਿਹਾ ਖਾ ਗਈ ਤੇ ਇੱਕ ਥਣ ਮਤਲਬ ਪਿਛਲਾ ਖਤਮ ਹੋ ਗਿਆ।
ਖਤਮ ਹੋ ਗਿਆ। ਤੇ ਦੁੱਧ ਭਾਜੀ ਕਿੰਨਾ ਇਹਦੇ ਕੋਲ?
ਦੁੱਧ ਵੀਰ ਜੀ 6 ਲੀਟਰ ਦੁੱਧ ਇਹਦੇ ਕੋਲ।
6 ਕਿਲੋ।
ਹਾਂ, ਜਿੰਨਾ ਹੈਗਾ ਉਹਨਾਂ ਦਾ।
ਬੱਚਾ ਹੈ ਨਹੀਂਗਾ?
ਬੱਚਾ ਹੈਗਾ ਵਾ। ਹਾਂ ਹਾਂ, ਬੱਚਾ ਹੈਗਾ।
ਬੱਚਾ ਹੈਗਾ ਬਰਿੰਦਰ?
ਬੱਚਾ ਤਾਂ 10 12 ਦਿਨਾਂ 15 ਦਿਨਾਂ ਦਾ ਲਾ ਕੇ ਚਲੋ, ਬੱਚਾ ਪਰੇ ਬੱਚਾ
ਅੱਛਾ, ਬੱਚਾ ਉਧਰ ਬੱਚਾ ਵਾ। ਠੀਕ ਆ, ਦੁੱਧ 6 ਕਿਲੋ ਹੀ ਆ, ਹਨਾ?
6 ਕਿਲੋ ਚਵਾ ਦੀ ਚਵਾ ਪਸਮਾ ਦੀ ਚੰਗੀ।
ਪਿਛਲੇ ਥਣ ਤੋਂ ਤਿੱਲੜ ਹੋ ਗਈ ਆ।
ਹਾਂਜੀ ਹਾਂਜੀ, ਢਿੱਲੇ ਨੇ ਬਹਿਣੀ ਵਾਲਾ ਥਣ ਨਹੀਂ ਹੈਗਾ।
ਬਿਲਕੁਲ ਨਹੀਂ ਆਉਂਦਾ ਕਿ ਧਾਰਾਂ ਆਉਂਦੀਆਂ।
ਨਹੀਂ ਆਉਂਦਾ, ਧਾਰਾਂ ਆਉਂਦੀਆਂ 5 7 10 ਧਾਰਾਂ ਆਉਂਦੀਆਂ।
ਠੀਕ ਆ, ਬਾਕੀ ਕੱਦ ਕਾਠ ਚੈੱਕ ਕਰ ਲਓ, ਪੂਰੇ ਵੱਡੇ ਕੱਦ ਦੀ ਮਾਲਕ ਆ, ਸੋਹਣੀ ਸੁਨੱਖੀ। ਜਿੱਧਰ ਨੂੰ ਮਰਜ਼ੀ ਤੂੰ ਇਹਨੂੰ ਤੋਰ ਦੇ। ਆਹ ਵੇਖੋ ਜੀ,
ਠੀਕ ਹੈ ਜੀ।
ਕੱਦ ਕਾਠ ਚੈੱਕ ਕਰ ਲਓ, ਪੂਰਾ ਵੱਡਾ ਵਾ।
ਹਾਂਜੀ, ਵੱਡੀ ਸਾਫ।
ਬਾਕੀ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਇੱਕ ਥਣ ਦੇ ਵਿੱਚ ਦੁੱਧ ਘੱਟ ਆਉਂਦਾ, ਤਿੱਲੜ ਮੰਨ ਕੇ ਲਓ ਤੁਸੀਂ, ਆਉਂਦਾ ਹੈਗਾ ਵਾ। ਬਾਕੀ ਕੱਦ ਕਾਠ ਪੂਰਾ ਵੱਡਾ ਵਾ, ਸੋਹਣੀ ਸੁਨੱਖੀ ਆ ਜੀ। ਜਾਣ ਦੇ ਵੀਰ ਬੰਦ। ਚੱਲ ਆਹ ਵੇਖੋ ਜੀ, ਥਣ ਬਹੁਤ ਸੋਹਣਾ। ਬਾਕੀ ਤਿੰਨੇ ਥਣ ਬੜੇ ਚੰਗੇ ਆ। ਬਹਿਣੀ ਵਾਲਾ ਥਣ ਜਿਹੜਾ ਉਹਦੇ ਵਿੱਚ ਥੋੜਾ ਫਰਕ ਪੈ ਗਿਆ।
ਹਾਂਜੀ, ਹੁਣ ਘਟਣੇ ਆ ਤੇ ਵੱਧ ਲਈ ਹਨਾ, ਚਲੋ ਜਿਹੜੇ ਘਟਣੇ ਆ ਤੇ ਘਟਾਉਣੇ ਪੈਣੇ ਆ।
ਹਾਂਜੀ ਹਾਂਜੀ
ਵੇਖੋ ਕਈ ਉਦਾਂ ਸੱਚ ਕਹਿ ਦਿੰਦੇ ਆ ਵੀ ਤਾਂ ਸਾਡੇ ਘਰ ਆਈ ਸਾਨੂੰ 10 ਦਿਨਾਂ ਬਾਅਦ 15 ਦਿਨਾਂ ਬਾਅਦ ਆ ਹੋ ਗਿਆ।
ਜੀ
ਹੁਣ ਅਸੀਂ ਵੀ ਤੇ ਵੇਖ ਕੇ ਲਈ, ਉਹਨੇ ਸਾੜੂ ਪੈਣਾ ਜਾਂ ਕੋਈ ਚੀਜ਼ ਹੋਣੀ, ਆਪਾਂ ਨਹੀਂ ਆਪਾਂ ਕਾਹਦਾ ਲਾਮਾ ਦੇਣਾ, ਆਪਣੇ ਹੱਥੀਂ ਵੇਖ ਕੇ ਲਿਆਏ ਥਾਂਗੇ।
ਜੀ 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 ਜੀ। ਤੁਸੀਂ ਤੇ ਲਾਮਾ ਨਹੀਂ ਦਿੱਤਾ ਹੋਣਾ ਅਗਲੇ ਨੂੰ ਕਿ ਜਿਹੜਾ ਤੁਹਾਡੇ ਕੋਲ ਆ ਜਾਂਦਾ ਤੁਹਾਨੂੰ ਤੇ ਫੱਟ ਫੋਨ ਕਰਨਾ।
ਨਹੀਂ ਹਾਂਜੀ, 5-6 ਦਿਨ ਚੋਈ ਵੀ ਆ ਚੰਗੀ ਭਲੀ, ਕੋਈ ਗੱਲ ਨਹੀਂ, ਤੇ ਪੈਣ ਲੱਗਿਆ ਜਿਹੜੀ ਚੀਜ਼ ਪੈ ਜਾਣੀ ਉਹ ਨਹੀਂ ਸੌ ਹੁੰਦੇ।
ਤੇ ਭੈਣ ਭਰਾ ਇਦਾਂ ਦੇ ਆ, ਰਾਤ ਨੂੰ ਨਹੀਂ ਸੌਣ ਦਿੰਦੇ ਫਿਰ ਜਦੋਂ ਕਦੇ ਗਲਤ ਮਾੜਾ ਕੰਮ ਹੋ ਜਾਂਦਾ ਨਾ।
ਚਲੋ ਕੋਈ ਨਹੀਂ, ਆਪਾਂ ਤੇ ਆਂਦੇ ਨਹੀਂ ਭੈਣ ਭਰਾਵਾਂ ਨੂੰ, ਪਰ ਇਹ ਚੀਜ਼ ਹੈ ਹੋ ਸਾਰਿਆਂ ਨਾਲ ਜਿਹੜੀ। ਹਾਂ, ਸਾਡੇ ਘਰੋਂ ਗਿਆ, ਜਿੱਦਾਂ ਹੁਣ ਥਣ ਇੱਥੇ ਵੇਖਣ ਆਏ ਉਦੋਂ ਗਲਤ ਨਿਕਲੇ, ਤੁਹਾਡੇ ਘਰ ਜਦੋਂ ਹਨਾ ਇੱਕ ਦੋ ਦਿਨ ਉਹ ਤੋਂ ਬਾਅਦ ਕੋਈ ਪ੍ਰੋਬਲਮ ਪੈਂਦੀ ਤੇ ਬਾਹਰ ਇਹਦੇ ਹੱਥ 'ਚ ਆ ਵੀਰੇ।
ਜੀ।
ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਵੀਰ ਜੀ 60,000 ਦੇ ਦਈਏ, ਘਟਣ ਬੜੇ ਡਏ ਉਦਾਂ।
ਚਲੋ ਆਪਣੀ ਮਰਜ਼ੀ ਕਰ ਲਓ।
ਚਲੋ ਇਹ ਵੀਰ ਜੀ 57,000 ਦੀ ਦੇ ਦਾਂ।
ਆਪਾਂ ਮੌਕੇ ਤੇ ਛੋੜ ਕਰ ਦੋਗੇ?
ਕਰਦਾ ਕਰਦਾ ਬੱਚਾ ਤੇ ਮਗਰ ਕੱਟਾ ਜੀ।
ਬੱਚਾ ਕੀ ਇਹਦੇ ਮਗਰ? ਕੱਟਾ ਮਗਰ ਆ, ਕੱਟਾ ਦਿਖਾ ਦਈਏ ਹਨਾ।
ਆ ਜਾਓ ਵਾਕਿਆ ਮਾੜਾ ਜਿਹਾ ਵਿਖਾ ਦੇ ਬੱਚੇ।
ਆਹ ਕੱਟਾ ਵਾ, ਕੱਟਾ ਕੂਲਾ ਹੀ ਆ ਜੇ, ਵੇਖ ਲਓ ਭਾਵੇਂ।
ਹਾਂਜੀ ਹਾਂਜੀ, ਇਹ ਤਾਂ 12 13 ਦਿਨਾਂ ਦਾ ਹੋਊਗਾ ਜੀ।
ਆਹ ਵੇਖੋ ਜੀ ਕੱਟਾ।
ਅਜੇ ਸਾਂਭਣ ਸੁੰਭਣ ਵਾਲੀ ਕੋਈ ਮਿਲਿਆ ਵੀ ਤੁਹਾਨੂੰ ਪਤਾ ਵੀ 8-10 ਦਿਨ ਥੋੜਾ ਜਿਹਾ ਮੈਂ ਸਾਂਭੇ ਸੁੰਭੇ ਨਹੀਂ ਡੰਗਰ ਵੀਰੇ, ਸਿਸਟਮ ਹੀ ਇਦਾਂ ਦਾ ਬਣ ਗਿਆ ਵੀ ਕੀ ਕਰ ਸਕਦੇ ਆ।
ਹਾਂਜੀ ਜੀ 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 ਜੀ, ਮਾਹੌਲ ਹੀ ਇਹੋ ਜਿਹਾ ਇਹ ਕਿ। ਹਾਂਜੀ ਹਾਂਜੀ ਹਾਂਜੀ, ਠੀਕ ਆ। ਬਾਕੀ ਕੁਆਲਿਟੀ ਉਦਾਂ ਇਹ ਪੂਰੇ ਥਣ ਚੰਗੇ ਹੁੰਦੇ ਤੇ ਦੁੱਧ ਹੋ ਸਕਦਾ 10-12 ਕਿਲੋ ਚਵਾਈ ਜਾਂਦਾ।
ਹਾਂ, ਮੇਰੇ ਕੋਲ ਵੀ ਜੇ ਸਾਂਭੀ ਨਹੀਂ ਗਈ ਐਡੀ। ਤੇ ਚਲੋ ਬਾਕੀ ਆਪਾਂ ਤੇ ਜਿੰਨਾ ਹੋਇਆ ਓਨਾ ਦੱਸ ਕੇ ਦਵਾਂਗੇ ਅਗਲੇ ਦੇ ਕਰਮ।
ਜੀ ਜੀ। ਅੱਗੇ ਭੋਡੀ ਆ ਗਈ, ਤੁਰ ਇਹਨੂੰ।
ਹਾਂਜੀ ਹਾਂਜੀ।
ਬੱਚਾ ਇਹਦਾ ਕਿਹੜਾ
ਇਹਦੇ ਮੈਂ ਨਾ ਵੀਰ ਜੀ, ਮੈਂ ਤਾਂ ਅੱਗੇ ਸੋਚਦਾ ਕਿ ਚਲੋ 3-4 ਮਹੀਨਿਆਂ ਦਾ ਬੱਚਾ ਵਾ,
ਆ? ਬੱਚਾ ਇਹਦਾ ਅੱਛਾ 4 ਮਹੀਨੇ ਦਾ। ਤੋਰੋ ਇਹਨੂੰ ਵੀਰ ਜੀ, ਤੋਰੋ।
4 ਮਹੀਨਿਆਂ ਦਾ ਬੱਚਾ ਵਾ, ਪਰ ਮੈਂ ਦੁੱਧ ਸੱਜਰ ਨੂੰ ਜ਼ਿਆਦਾ ਕੱਢਦੀ।
ਆ ਵੇਖੋ ਜੀ, ਕੱਦ ਕਾਠ 13 ਕਿਲੋ ਜਿਹੜੇ ਹਿਸਾਬ ਨਾਲ
13 ਲੀਟਰ ਦੁੱਧ ਆ ਭਾਜੀ, 13 ਕਿਲੋ। ਹਾਂ, ਤੇ 12 ਦੀ ਭਾਵੇਂ ਕੋਈ ਗਰੰਟੀ ਲੈ ਜਾਵੇ, ਆਪਣੇ ਘਰ ਖੜ ਕੇ ਚੋ ਲਵੇ ਉਹਦੇ ਤੇ 12
ਮੱਝ ਦੀ ਚੜਾਈ ਦੱਸਦੀ ਵੀਰ ਵੀ ਦੁੱਧ ਕਿੰਨਾ ਚਵਾਉਂਦੀ ਹੋਊ।
ਬੜਾ। ਮੈਂ ਤਾਂ ਕਿ ਚਲੋ ਨਹੀਂ ਦਿੰਦੀਆਂ ਵੀਰ ਜੀ, ਉਹ ਸੱਜਣਾ ਥੱਲੇ ਮੈਂ 6-6 ਕਿਲੋ ਦੱਸਣ ਡਿਆ।
ਭੋਡੀ ਆ, ਸਿੰਗ ਨਹੀਂ ਹੈਗੇ ਇਹਦੇ।
ਹਾਂਜੀ ਹਾਂਜੀ।
ਆਹ ਵੇਖੋ ਜੀ, ਥਣ ਹਵਾਨਾ ਚੈੱਕ ਕਰੋ ਪੂਰਾ ਸਾਫ਼, ਤੇ ਥਣ ਵੀ ਬਹੁਤ ਚੰਗਾ ਲੱਗਾ।
ਹਾਂ, ਬੜੀ ਚਵਾਈ ਬਹੁਤ ਟੌਪ ਦੀ ਹੈ, ਬਹੁਤ ਟੌਪ ਦੀ।
ਹਾਂਜੀ, ਪੂਰੀ ਦੁੱਧ ਵਾਲੀ ਆ ਕੇ।
ਆਹ ਬੱਚਾ ਵੇਖੋ ਵਿਖਾਓ,
ਬੱਚਾ ਵਾ, ਕੱਟਾ ਮਗਰ ਆ ਇਹਦੇ।
ਬੱਚਾ ਦਾ ਹੁਣ ਗਏ
3 ਤੋਂ 4 ਮਹੀਨੇ ਹੋ ਗਏ ਹੋਣਗੇ ਸੂਈ ਨੂੰ। ਆਹ ਵੇਖੋ ਜੀ,
ਬਸ 4 ਮਹੀਨਿਆਂ ਦੀ ਸੂਈ ਲਾ ਕੇ ਚੱਲੇ, ਪਰ ਦੁੱਧ ਦੀ 12 ਕਿਲੋ ਦੀ ਗਰੰਟੀ ਦੇ ਕੇ ਤੋਰੂਗਾ, ਭਾਵੇਂ ਇੱਥੇ ਲੀਟਰ ਮਾਰ ਲੇ ਕੋਈ।
ਠੀਕ ਆ। ਥਣਾਂ ਦਾ ਗੈਪ ਵੀ ਚੰਗਾ ਹਨਾ,
ਜੇ 12 ਕਿਹਾ ਤੇ 12 ਨਿਕਲੂ, 12 ਦਾ ਕੋਈ 11 ਲਾ ਕੇ ਨਾ ਗਿਣੇ ਵੀ 11 ਹੋਊਗਾ, ਚਲੋ ਉਹ ਜੋੜ ਲੈਂਦੇ ਆ ਦੁੱਧ ਤੇ।
ਥਣ ਬਾਕੀ ਬਹੁਤ ਸੋਹਣਾ ਲੱਗਾ ਇਹਨੂੰ, ਗੈਪ ਬੜਾ ਥਣਾਂ ਦਾ।
ਹਾਂਜੀ, ਬੜਾ ਹੀ ਬੜਾ। ਹਾਂਜੀ ਹਾਂਜੀ, ਚਵਾਈ ਬਹੁਤ ਸੋਹਣੀ।
ਜੀ ਜੀ ਜੀ। ਤੇ ਮੁੱਲ ਵੀਰ ਜੀ ਕਿੰਨਾ ਕਰਨਾ ਇਹਦਾ?
ਮੁੱਲ ਵੀਰ ਜੀ ਉਹਦਾ ਤੇ 85,000 ਰੁਪਈਆ ਕਰਦੇ ਆ,
ਹਾਂਜੀ,
80 ਦੀ ਨਾ ਦੇ ਦਈਏ?
ਮਾਣ ਤਾਣ ਕਰ ਦੋਗੇ?
ਹਾਂ ਨਾ, 75 ਦੀ ਦੇ ਦਾਂਗੇ।
ਕੈਨੇਡਾ ਵਾਲੇ ਵੀਰ ਕੋ ਨਾ ਕਰਾ ਲਈਏ ਥੋੜਾ ਜਿਹਾ। ਭਾਜੀ ਤੁਸੀਂ ਦੱਸ ਦਿਓ, ਕਰ ਦਿਓ ਮਾਨ ਥੋੜਾ ਬਹੁਤਾ।
ਹਾਂਜੀ, ਨਹੀਂ ਨਹੀਂ ਹੋਣਾ,
ਜਿੰਨਾ ਮਰਜ਼ੀ ਕਰਾ ਲਓ ਤੁਸੀਂ ਮਾਨ,
ਦੱਸੋ ਫੇਰ, ਬੋਲੋ।
ਜਿੰਨਾ ਕਹਿ ਦੂ ਉਦਾਂ ਕਰ ਲਾਂਗੇ। ਇਹਦੇ ਕੋਈ ਪੈਸੇ ਲੈ ਲਓ ਕਿ ਡੰਗਰ ਲਿਆਉਣ ਦੇ, ਇਹਨੂੰ ਵੀ ਕਹਿ ਸਕਦੇ ਆ।
ਠੀਕ ਠੀਕ ਆ। ਤੇ ਤਿੰਨੇ ਇੱਕੋ ਜਿਹੇ ਹੋਏ, ਕਾਲੀਆਂ ਟੀ-ਸ਼ਰਟਾਂ ਪਾਈਆਂ
ਹਾਂ, ਨਿੱਕਾ ਵਾ। ਮੈਂ ਤਾਂ ਅੱਗੇ ਡਿਆ ਵੀਰ ਜੀ, ਮੈਂ ਸੋਚਣ ਡਿਆ ਲੋਕ ਕਈ ਭੈਣ ਭਰਾ ਕਹਿੰਦੇ ਆ ਵੀ ਸ਼ਰੀਕਾ ਭਾਈਚਾਰਾ, ਮੈਂ ਚੀਜ਼ ਸੋਚਣ ਡਿਆ ਵੀ ਜਿੱਦਣ ਦਾ ਵੀਰ ਆਇਆ ਨਾ 10-12 ਦਿਨ ਹੋ ਗਏ ਆ, ਇਹ ਮੇਰੇ ਲਾਗੇ ਨਹੀਂ ਆ।
ਜੀ। ਠੀਕ ਠੀਕ ਹੈ।
ਮੈਂ ਤੁਸੀਂ ਤੇ ਯਾਰ ਦੋਸਤ ਬਣ ਗਏ ਯਾਰ ਮੇਰਾ ਤੇ, ਵੀ ਚਾਚਾ ਭਤੀਆ ਜਾਂ ਇਹ ਚੀਜ਼ ਨਹੀਂ ਹੁੰਦੀ, ਇਹ ਸਮਝਣ ਦੇ ਫਰਕ ਪੈ ਜਾਂਦਾ।
ਹਾਂ
ਲੋਕ ਸਮਝਦੇ ਆ ਵੀ ਫਲਾਨਾ, ਪਰ ਨਹੀਂ, ਮੈਂ ਤਾਂ ਸੋਚਦਾ ਮੈਨੂੰ ਖੁਸ਼ੀ ਹੁੰਦੀ ਵੀ ਦੋਵੇਂ ਇਕੱਠੇ ਰਹਿੰਦੇ ਆ, ਕਿ ਮੇਰੇ ਬੱਚੇ ਦਾ ਪਿਆਰ ਮੇਰੇ ਭਰਾ ਨਾਲ ਜ਼ਿਆਦਾ, ਮੇਰੇ ਨਾਲ ਵਧੀਆ ਚੀਜ਼ ਹੈ।
ਠੀਕ ਹੈ, ਹਾਂਜੀ ਹਾਂਜੀ ਹਾਂ ਜੀ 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 ਜੀ। ਤੇ ਕਰਨਾ ਭਾਜੀ 75 ਚੋਂ ਮਾਣ,
ਬਾਕੀ
ਜਿੰਨਾ ਮਰਜ਼ੀ ਕਰਾ ਲਓ ਤੁਸੀਂ।
ਦੱਸੋ।
ਫਿਰ ਮੈਂ ਹਜ਼ਾਰ ਕਰ ਲਿਆ, 74 ਦੀ ਹੋ ਗਈ, 74 ਦੀ ਗੱਲ।
ਕਰਦੇ ਹਜ਼ਾਰ ਹਜ਼ਾਰ ਰੁਪਈਆ ਕਰ ਦੋ, ਜਿੱਦਾਂ ਕੋਈ ਭਾਜੀ ਇਹਦੇ ਨਾਲ ਗੱਲ ਕਰਾ ਕੇ ਜਿੱਦਾਂ ਦੇ ਦਾਂਗੇ ਭਾਜੀ, ਦੇ ਦਾਂਗੇ।
ਠੀਕ ਠੀਕ ਹੈ।
ਬਾਕੀ ਮੈਂ ਇਹਦਾ ਦੁੱਧ ਬੜਾ ਏ, ਦੁੱਧ ਨੂੰ ਨਹੀਂ ਕੋਈ ਕਮੀ।
ਆ ਬਾਕੀ ਸੋਹਣੀ ਸੁਨੱਖੀ, ਖੁੰਝੀ ਨਹੀਂ ਕਿਸੇ ਬੰਨੇ।
ਹਾਂਜੀ ਹਾਂਜੀ, ਸਾਫ ਸੁਥਰੀ ਖੜੀ ਹੈ।
ਤੇ ਅਗਲੇ ਨੰਬਰ ਵਾਲੀ ਜਿਹੜੀ ਗੱਬਣ,
ਅਗਲੇ ਨੰਬਰ ਵਾਲੀ ਇਹ ਜੇ ਦਿਨ 15-20 ਲੈ ਜੂਗੀ ਵਾਧੂ, ਗੱਭਣ ਆ, ਵੱਡੀ ਆ।
ਗੱਬਣ ਹਨਾ। ਠੀਕ ਆ।
ਮੈਂ 70 ਹੋ ਗਏ, ਮੈਂ ਲੱਖ ਰੁਪਈਏ ਦੀ ਹੋ ਜੂਗੀ।
ਕੱਦ ਕਾਠ ਪੂਰਾ ਵੱਡਾ, ਚੌੜੀ ਚੰਗੀ ਹੈ ਵੀ, ਮੰਜਾ ਡੈਂਦਾ ਉੱਤੇ ਇਹਦੇ ਹੈਂ।
ਮੰਜਾ ਡੈਂਦਾ ਡੈਂਦਾ ਪੂਰੀ ਵੱਡੀ, ਮੈਂ
ਸਿੰਗ ਦੀ ਕੁਆਲਿਟੀ ਕਿੱਡੀ ਸੋਹਣੀ ਆ,
ਪੂਰੀ ਨੀਲੀਆਂ 'ਚ ਮੈਂ ਆਉਂਦੀ ਆ, ਪਰ ਪਿਓਰ ਨਹੀਂ ਬਣਦੀ।
ਪਿਓਰ ਨਹੀਂ ਬਣਦੀ।
ਹਾਂ, ਜਿਹੜੀ ਵੀ ਚਲੋ ਫਰਕ ਆਉਂਦਾ ਥੋੜਾ ਨੀਲੇ।
ਮੱਥੇ ਦੇ ਵਿੱਚ ਚਿੱਟਾ ਤੇ ਅੱਖ ਬਿੱਲੀ ਆ, ਤੇ ਪੂਛ ਵੀ ਚਿੱਟੀ ਆ।
ਹਾਂਜੀ,
ਆ ਵੇਖੋ, ਕਰੋ ਚੈੱਕ। ਬਾਕੀ ਪਿੱਠ ਪੁੜੇ ਦੀ ਪੂਰੀ ਚੌੜੀ ਹੈ।
ਟਿੱਪਣ ਪੋਲੀ ਹੋਊਗੀ, ਉਹ ਗਰੰਟੀ ਆਪਣੀ, ਟਿੱਪਣ ਨਹੀਂ ਕਰੜੀ ਹੋਊਗੀ।
ਅੱਛਾ, ਟਿੱਪਣ ਬੋਲੇ।
ਹਾਂਜੀ, ਇਹ ਮੈਂ ਚੋਈ ਸੀ ਪਿਛਲੀ ਵਾਰੀ, ਕਿਸੇ ਬੰਦੇ ਨੂੰ ਆਪ ਹੀ ਵੇਚੀ ਤੇ ਮੈਨੂੰ ਇਹਨੇ ਭੇਜੀ ਡੰਗਰ ਦੇ ਵਿੱਚ, ਮੱਝ ਦੇ ਵਿੱਚ ਮੱਝ ਪਾਈ ਆ।
ਠੀਕ। ਹਾਂਜੀ ਹਾਂਜੀ ਹਾਂਜੀ, ਸੋਹਣੀ ਸੁਨੱਖੀ ਪੂਰੀ। ਤੇ ਕਿੰਨਾ ਕੁ ਦੁੱਧ ਚਵਾਊ ਵੀਰ ਜੀ ਇਹ?
ਹਾਂਜੀ, ਉਦੋਂ ਜਦੋਂ ਮੈਂ ਮੱਝ ਦਿੱਤੀ ਸੀ ਨਾ ਵੀਰ ਜੀ, ਉਦੋਂ ਇਹ 4 ਮਹੀਨਿਆਂ ਦੀ ਸੂਈ, ਇਹਦੇ ਥੱਲੇ 10 ਲੀਟਰ ਦੁੱਧ ਸੀ।
ਹਾਂਜੀ,
ਇੱਕ ਮਹੀਨੇ ਦੀ ਜਾਂ ਇੱਕ ਮਹੀਨੇ ਦੀ ਕਿ 20 ਦਿਨਾਂ ਦੀ ਬਣੀ ਸੀ ਉਦੋਂ।
ਉਸ ਟਾਈਮ ਤੇ। ਹਾਂਜੀ,
ਤੇ ਉਹ ਬੰਦੇ ਨੇ ਹੁਣ ਉਹ ਚਲੋ ਹੋਰ ਮੱਝ ਮੇਰੇ ਕੋਲ ਸੱਜਰ ਲੈ ਗਿਆ ਤੇ ਮੈਨੂੰ ਇਹ ਦੇਤੀ। ਹੁਣ ਵੇਖੋ ਕਿੰਨਾ ਕਰਦੀ ਆ, 12 ਕਰਦੀ ਆ, 15 ਕਰਦੀ ਆ, ਤੇ ਚਲੋ ਸਾਂਭ ਦੇ ਸਿਰ ਤੇ ਆ।
ਜੀ ਜੀ ਜੀ।
ਹਾਂਜੀ,
ਦੁੱਧ ਚੰਗਾ ਚਵਾਈ ਜਾਣਾ ਇਹਨੇ ਹਨਾ?
ਦੁੱਧ, ਹਾਂਜੀ, ਦੁੱਧ ਚ ਅਗਲੇ ਸਾਂਭ ਵੇਖੋ, ਫੇਰ ਭਰਾ ਕਹਿ ਦਿੰਦੇ ਤੁਸੀਂ ਇੰਨਾ ਕਿਹਾ ਸੀ, ਜਿੱਦਾਂ ਦੀ ਮੈਂ 15 ਕਿਲੋ ਮੈਂ ਦੁੱਧ ਕੱਢੂਗੀ।
ਕਿੰਨਾ ਕੁ ਚਵਾਊਗੀ ਯਾਰ? ਹਾਂ, ਬਾਕੀ ਪਿੱਠ ਪੂੜਾ ਪੂਰਾ ਚੌੜਾ ਵਾ, ਸਾਂਭੀ ਆ ਮੱਝ ਪੂਰੀ ਹਨਾ।
ਹਾਂਜੀ, ਬਾਕੀ ਅਗਲੇ ਦੀ ਸਾਹ ਵੀਰੇ, ਮੈਂ ਤੇ 4-5 ਮਹੀਨਿਆਂ ਦੀ ਸੂਈ ਤੇ 10 ਕਿਲੋ ਦੁੱਧ ਚਵਾ ਕੇ ਦਿੱਤਾ ਸੀ। ਹੁਣ ਪਤਾ ਨਹੀਂ ਕਿੰਨੇ ਇਹਨੇ 15 ਦਿਨ ਲੈ ਜਾਣੇ ਵੀਰੇ।
ਸੂੰਦੀ ਕਿੰਨੇ ਕੁ ਦਿਨਾਂ ਦੀ ਆ? 15 ਦਿਨ।
ਹਾਂ, ਉਦੋਂ ਨੂੰ
ਬਾਕੀ ਐਦਾਂ ਦੀਆਂ ਮੱਝਾਂ ਦੀਵਾਲੀ ਆ ਜਾਣੀ, ਦੀਵਾਲੀ ਤੇ ਮੁੱਲ ਬਾਜ਼ਾਰ ਵੇਖ ਲਿਓ ਵੀ ਕਿੰਨੇ ਦੀ ਵਿਕਣੀ ਆ ਜਿੰਨੇ ਸਾਂਭ ਲਈ ਹੈ।
ਆ ਜਾਣੀ, ਉਦੋਂ ਨੂੰ ਬਾਜ਼ਾਰ ਉਦਾਂ ਹੀ, ਹਾਂਜੀ, ਚੱਲ ਪੈਣਾ। ਹਾਂਜੀ, ਬਿਲਕੁਲ ਜੀ, ਬਿਲਕੁਲ। ਨਹੀਂ ਜ਼ਿਆਦਾ ਨਹੀਂ, ਲੱਖ ਰੁਪਈਏ ਦੀ ਮੈਂ ਹੈਗੀ ਆ। ਹੁਣ ਜੋ ਮਾਨਤਾ ਜਿੰਨੇ
ਮੈਂ ਕਹਿੰਦਾ ਵੀ ਜਦੋਂ ਮੰਡੀ ਦੇ ਵਿੱਚ ਚਲ ਗਈ ਉਦੋਂ ਪਤਾ ਨਹੀਂ ਕਿੱਥੇ ਕਿੱਧਰ ਨੂੰ ਚੱਲ ਜਾਣਾ ਕੰਮ।
ਇੱਥੇ ਆਏ ਨੇ। ਬਿਲਕੁਲ ਜੀ, ਬਿਲਕੁਲ, ਬਣਦੀ ਬੜੀ ਆ, ਮੈਂ ਬਹੁਤ ਸੋਹਣੀ ਬਣਦੀ ਆ।
ਠੀਕ ਆ, ਤੇ ਦੱਸੋ ਜਾਇਜ਼ ਜਿਹਾ ਫੋਨ ਤੇ।
ਤੇ ਇਹ ਨਹੀਂ ਫੋਨ ਤੇ ਕਰ ਲਾਂਗੇ ਕੱਚੀ, ਮੈਂ ਜਿੱਦਾਂ ਕਿਦਾ ਰਲ ਮਿਲ ਕੇ ਕਰ ਲਾਂਗੇ, ਜਿੱਦਾਂ ਕੋਈ ਕਹੂਗਾ।
ਠੀਕ, ਤੇ ਅਗਲੀ ਵਹਿੜ ਆ ਗਈ,
ਹਾਂਜੀ, ਇਹ ਦਿਨ 15 ਦੇ ਵੀ ਰਹਿੰਦੇ ਆ।
ਦਿਨ 15, ਪਹਿਲਾ ਸੂਆ ਕਿ ਦੂਜਾ?
ਹਾਂਜੀ, ਇਹ ਪਤਾ ਨਹੀਂ ਆਪਾਂ ਮੁੱਲ ਲਈ ਪਹਿਲਾਂ ਵੀ ਹੋ ਸਕਦਾ, ਦੂਜਾ ਵੀ, ਦੰਦ ਨਹੀਂ ਨਾ ਵੇਖੇ, ਦੂਜਾ ਹੋਣਾ, ਦੂਜਾ ਬਹੁਤ ਬੜਾ ਕਾ ਪੂਰਾ ਫੁੱਲ ਕੱਦ ਆ ਵੱਛੀ ਦਾ।
ਪੂਰਾ ਕੱਦ ਵੱਡਾ ਨਾ, ਕੱਦ ਵੱਡਾ।
ਹਾਂਜੀ,
ਤੇ ਆਈਡੀਆ ਇਹਦਾ ਕਿੰਨਾ ਕੁ ਦਈਏ, ਦੁੱਧ ਕਿੰਨਾ ਕੁ ਚਵਾਊ?
ਆਈਡੀਆ ਤੇ ਵੀਰ ਦੀ ਜਿੱਡੀ ਵੱਛੀ ਆ ਤੇ ਸਾਂਭ ਦੇ ਸਿਰ ਤੇ 20-22 ਕਿਲੋ ਇਹਨੂੰ ਕੀ ਜਾਂਦਾ।
ਜੀ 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 ਜੀ, ਪੂਰਾ ਵੱਡਾ ਕੱਦ ਆ।
ਹਾਂ, ਬਾਕੀ ਵੈੜ ਆ ਕਿਹੜੀ ਗਾਂ ਵਾ, ਕੱਦ ਬੜਾ ਹੋ ਜਾਂਦਾ।
ਠੀਕ ਆ, ਤੇ ਦਿਨ ਕਿੰਨੇ ਖੜੂਗੀ?
ਦਿਨ ਅਜੇ 15 ਰਹਿੰਦੇ ਵੀਰ ਜੀ।
15 ਦਿਨ।
ਹਾਂਜੀ, ਇਹਦੇ ਤੇ 4 ਤਰੀਕ ਨੂੰ ਦਿਨ ਪੂਰੇ ਆ।
ਠੀਕ ਆ,
ਹਾਂਜੀ, 15 ਤੋਂ 18 ਵੱਧ ਹੀ ਲਾਓ, 17 18 17 ਦਿਨ ਰਹਿੰਦੇ।
ਠੀਕ ਆ, ਠੀਕ ਆ।
ਚਲੋ ਇਹ ਗੱਡੀ ਗੁੱਡੀ ਪਾਉਂਦੇ ਕਈ ਭਰਾ, ਚਲੋ ਅਗਲੇ ਦੀ ਮਰਜ਼ੀ, ਜਿੱਦਾਂ ਮਰਜ਼ੀ ਲੈ ਜਾਓ।
ਹਾਂਜੀ, ਤੇ ਹਾਂਜੀ ਵੀਰ ਜੀ, ਇਹਦਾ ਮੁੱਲ ਕਿੰਨਾ ਕਰਨਾ ਆਪਾਂ?
ਹਾਂ, ਮੁੱਲ ਉਦਾਂ ਦੇ ਵੱਛੀ ਤੇ 60-62 ਹਜ਼ਾਰ ਦੀ ਹੋ ਜਾਣੀ, ਬੱਤਰ ਹੋ ਗਏ।
ਜੀ?
ਚਲੋ ਹੁਣ ਦੇ ਦਾਂਗੇ 52,000 ਦੀ ਦੇ ਦਈਏ, ਛੱਡ ਦਾਂਗੇ 2000, 50 ਦੀ ਦੇ ਦਾਂਗੇ।
ਮਾਣ ਤਾਣ ਕਿੰਨਾ ਕਰੋਗੇ? 50 ਪੂਰੇ ਦੀ। ਬਾਕੀ ਜਿਹਨੂੰ ਪਸੰਦ ਹੋਵੇ ਫੋਨ ਕਰੇ ਹਨਾ।
ਹਾਂਜੀ, ਦੇ ਦਾਂਗੇ। ਹਾਂਜੀ ਹਾਂਜੀ
ਠੀਕ ਹੈ, ਅੱਗੇ ਸੂਈ ਆ ਗਈ।
ਹਾਂਜੀ, ਸੂਈ ਆ ਇਹਦੇ ਨਾ ਖੋਲ ਕੇ ਵਿਖਾਈ ਮਾੜੀ ਜਿਹੀ, ਗਾਲਲੇ ਥਣ ਚ ਨਾ ਅੱਧਾ ਥਣ ਗਾਲ ਲਾ।
ਸੂਆ ਕਿੰਨੇ ਦਿਨਾਂ ਦਾ ਹੋ ਗਿਆ ਇਹਦਾ?
ਸੂਆ ਇਹਨੂੰ ਹੋ ਗਏ ਹੋਣਗੇ 15 ਕੁ ਦਿਨ, ਮਤਲਬ ਨਹੀਂ 10 12 15 ਦੇ ਆਈਡੀਆ ਹੀ ਆ ਇਹਨਾਂ ਦਾ।
ਆਹ ਬੱਚਾ ਇਹਦਾ ਹਨਾ, ਵੱਛਾ ਕਿ ਵੱਛੀ?
ਹਾਂ, ਵੱਛਾ ਵੱਛਾ ਵੀ ਜੀ।
ਠੀਕ ਆ।
ਹਾਂਜੀ, ਇਹਦਾ ਨਾ ਗਾਲਾ ਥਣ ਜਿਹੜਾ ਨਾ ਬਹਿਣ ਜਿਹੜੇ ਬੰਨੇ ਬਹੀਦਾ ਉਹ ਅੱਧਾ ਜੇ।
ਅੱਛਾ, ਅੱਧਾ, ਅੱਧੀਆਂ ਧਾਰਾਂ ਆਉਂਦੀਆਂ, ਅੱਧੀਆਂ ਨਹੀਂ ਆਉਂਦੀਆਂ।
ਹਾਂਜੀ ਹਾਂਜੀ, ਆਪਾਂ ਝੂਠ ਮਾਰ ਕੇ ਨਹੀਂ ਡੰਗਰ ਲੈਣਾ। ਅੱਧਾ ਥਣ ਮਤਲਬ ਉਹ ਚੋਈਏ ਤੇ ਬਰਾਬਰ ਜਿੱਦਾਂ ਅੱਧਾ ਆਉਂਦਾ ਤੇ ਅੱਧਾ ਨਹੀਂ ਮਤਲਬ ਆਉਂਦਾ।
ਚੜਿਆ ਨਹੀਂਗਾ ਹਨਾ?
ਨਹੀਂ, ਫਰਕ ਪਿਆ ਥੋੜਾ ਜਿਹਾ, ਚੜਿਆ ਚੜਦਾ ਵਾ ਐਵੇਂ ਜਿਹੜੀ ਗੱਲ ਫੋਨ ਤੇ ਕਿਸੇ ਨੂੰ ਜੱਜਮੈਂਟ ਨਾ ਹੋਵੇ, ਫੇਰ ਅਗਲੇ ਭਰਾ ਆਂਦੇ ਸਾਨੂੰ ਆਹ ਨਹੀਂ ਦਿਖਿਆ ਸੀ ਵਿੱਚ।
ਅੱਛਾ, ਚੜਿਆ ਵਾ। ਹਾਂਜੀ,
ਆਪਾਂ ਸੱਚ ਦੱਸ ਕੇ ਦਵਾਂਗੇ ਉਹ ਤਾਂ।
ਹਵਾਨੇ ਤੇ ਨਾੜਾਂ ਨੂੜਾਂ ਬਣੀਆਂ ਹਨਾ।
ਹਾਂਜੀ ਹਾਂਜੀ, 15 ਕਿਲੋ, 15 ਕਿਲੋ ਦੁੱਧ ਆ ਗਾਂ।
ਠੀਕ ਹੈ, ਸੋਹਣੀ ਇਸ ਟਾਈਮ ਤੇ 15 ਕਿਲੋ।
ਹਾਂਜੀ, ਇਹ ਟਾਈਮ 15 ਚਵਾ ਕੇ ਦਵਾਂਗੇ,
ਠੀਕ ਹੈ ਜੀ, ਸੋਹਣੀ ਸੁਨੱਖੀ ਪੂਰੀ ਆ।
ਦੇ ਵੀ ਮੁੱਖ ਦੇ ਭਾ ਦਵਾਂਗੇ, ਇਹ ਵੀ ਗੱਲ ਜੇ।
ਇਹਦਾ ਜਿਹੜਾ ਵਾ ਦੁੱਧ ਵਾ ਮੱਝਾਂ ਵਰਗਾ ਹੁੰਦਾ ਵੀਰ ਜੀ।
ਹਾਂਜੀ ਹਾਂਜੀ, ਵਧੀਆ ਚਿੱਟਾ ਵਾ ਦੁੱਧ।
ਹਾਂਜੀ।
ਆਹ ਸੰਗ ਦਾ ਪਰਾਂ ਭੱਜਦਾ, ਮੈਂ ਫੇਰ ਵਿੱਚ ਲੈ ਆਉਣਾ ਖਿੱਚ ਕੇ ਵੀ ਆ ਜਾ ਲਾਗੇ, ਇਹ ਪਰਾਂ ਨੂੰ ਨੱਠਦਾ ਵਾ।
ਚੱਲ ਕੋਈ ਗੱਲ ਨਹੀਂ।
ਹਾਂਜੀ।
ਅਜੇ ਵਾਂਢੇ ਆਇਆ ਵਾ ਨਾ ਉਹ।
ਆਹੋ, ਆਪਣੇ ਹਿਸਾਬ ਨਾਲ। ਨਹੀਂ, ਇੱਕ ਆਲੂ ਕਰਾਉਣ ਡਿਆ ਉਧਰ ਪਿਛਾਏ ਤੇ ਕੱਪੜੇ ਹੋਣੀ ਪਾਏ ਆ। ਮੈਂ ਕਿਹਾ ਉੱਥੇ ਵੀ ਬੜੀ ਡਰਾਈਵਰੀ ਕੀਤੀ, ਮਾੜਾ ਜਿਹਾ ਇੱਧਰ ਨੂੰ ਵੀ ਕਰ।
ਠੀਕ ਠੀਕ
ਸਵੇਰ ਦਾ ਟਰੈਕਟਰ ਤੇ ਚਾੜਿਆ ਤਾਂ।
ਠੀਕ ਠੀਕ। ਅੱਛਾ, ਤੇ
ਚਲੋ ਜਿਹੜੇ ਬੰਦਾ ਕੰਮ ਕਰਨ ਗਿੱਝਾ ਨਹੀਂ ਬਹਿ ਸਕਦਾ।
ਬਿਲਕੁਲ ਬਿਲਕੁਲ।
ਹਾਂਜੀ।
ਤੇ ਕਿੰਨਾ ਮੁੱਲ ਕਰਨਾ?
ਮੁੱਲ ਤੇ 50,000 ਵੀ ਕਰਦੇ, 45 ਵੀ ਕਰਦੇ ਤੇ 40 ਵੀ ਕਰਦੇ।
ਹਾਂਜੀ, ਦੋ ਮੌਕੇ ਤੇ ਮਾਣ।
36,500 ਦੀ ਗਾਂ ਦਵਾਂਗੇ। ਥੋੜਾ ਬਾਹਲਾ ਹੋ ਜਾਊਗਾ, ਪਰ ਕਿਸੇ ਨੇ ਦੇਣੀ ਨਹੀਂ ਇਹ ਭਾ, ਐ ਭਾ ਨਹੀਂ ਕਿਸੇ ਨੇ ਦੇਣੀ।
ਬਾਕੀ ਫੋਨ ਕਰ ਲਏ ਹਨਾ, 15 ਲੀਟਰ ਵਾਲੀ ਨੀ।
ਅਗਲਾ ਥਣ ਅੱਧੇ ਦੇ ਕਰਕੇ ਰੇਟ ਘਟਿਆ ਤਾਂ 55,000 ਦੀ ਗਾਂ ਵਾ।
ਜੀ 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 ਜੀ
ਹਾਂਜੀ, 14 ਕਿਲੋ, 14 ਲੀਟਰ ਮਾਰਨਾ ਤੇ 14 ਕਿਲੋ ਦੁੱਧ ਚੋ ਕੇ ਲੈ ਜਾਏਗਾ।
ਠੀਕ ਹੈ ਜੀ।
ਬਾਕੀ ਇਹ ਕੋਈ ਕਈ ਭਰਾ ਕਹਿੰਦੇ ਇਹਨਾਂ ਜੇ ਵੇਚ ਆਪਾਂ ਤੇ ਵੇਚਣੀ ਆ, ਆਪਾਂ ਨੂੰ ਜਿਹੜਾ ਪਹਿਲਾਂ ਫੋਨ ਆ ਗਿਆ ਆਪਾਂ ਜੇ ਹਾਂ ਨਾ ਜਿੰਨਾ ਵੀ ਹੋ ਗਈ ਕਰ ਲਈਦੀ।
ਹਾਂਜੀ,
ਕਈ ਕਹਿੰਦੇ ਯਾਰ ਵੀਡੀਓ ਚੜੀ ਨੂੰ 10 ਮਿੰਟ ਹੋਏ ਆ, ਤੁਸੀਂ ਕਿੱਦਾਂ ਵੇਚਤੀ? ਤੇ ਮੈਂ ਯਾਰ ਸਾਡਾ ਕੀ ਕਸੂਰ ਹੈਗਾ ਜੀ।
ਬਿਲਕੁਲ। ਕਈ ਸ਼ਾਰਟ ਤੇ ਖਰੀਦ ਲੈਂਦੇ ਆ, ਭੈਣ ਭਰਾ ਯਕੀਨ ਹੀ ਇੰਨਾ ਕਰਦੇ ਆ।
ਕਈ ਸ਼ਾਰਟ ਤੇ ਲੈ ਲੈਂਦੇ ਆ। ਬਸ ਬਸ, ਚਲੋ ਯਕੀਨ ਜੇ ਕਰਦੇ ਆ ਤੇ ਚਲੋ ਅਸੀਂ ਵੀ ਥੋੜਾ ਵਧੀਆ ਤਰੀਕੇ ਕੋਸ਼ਿਸ਼ ਕਰਦੇ ਵੀ ਚੰਗੇ ਤੋਂ ਚੰਗਾ ਹੀ ਵਰਤੀਏ।
ਹਾਂਜੀ ਹਾਂਜੀ ਹਾਂਜੀ,
ਸਾਰੇ ਭਰਾ ਹੀ ਆ, ਕੋਈ ਨਹੀਂ। ਹਾਂਜੀ, ਤੇ ਬਸ ਠੀਕ ਆ, ਗੱਲਾਂ ਬਾਤਾਂ ਭਰਾਵਾਂ ਨਾਲ ਚੱਲਦੀਆਂ ਰਹਿੰਦੀਆਂ ਜਦੋਂ ਫੋਨ ਕਰਦੇ ਆ।
ਠੀਕ ਹੈ। ਕਰਨੀ ਵੀਰ ਜੀ ਗੱਲਬਾਤ ਕੋਈ ਹੋਰ? ਠੀਕ ਹੈ
ਚਲੋ ਇਹ ਗੱਲੋਂ ਥੋੜੀ ਮਾਫੀ ਦੇ ਦਿਓ, ਮੈਨੂੰ 10 ਦਿਨ ਮੇਰੇ ਕੋਲ ਫੋਨ ਨਹੀਂ ਚੁੱਕਿਆ। ਬਸ ਆ ਮੇਰੇ ਕੋਲ ਕਈ ਕਹਿਣਗੇ ਵੀ ਹੁਣ ਵੀਡੀਓ ਪਾਈ ਆ ਹਨਾ, ਵੀਡੀਓ ਪਾਉਣ ਦਾ ਟਾਈਮ ਹੈਗਾ, ਫੋਨ ਚੁੱਕਣ ਦਾ ਨਹੀਂ, ਨਹੀਂ ਚੁੱਕੇ ਗਏ ਮੇਰੇ ਕੋਲ।
ਜੀ ਜੀ ਜੀ। ਚਲੋ ਕੋਈ ਗੱਲ ਨਹੀਂ, ਮਾਹੌਲ ਹੀ ਇਹੋ ਜਿਹਾ ਬਣ ਜਾਂਦਾ ਬੰਦੇ ਦਾ ਕਿ।
ਹਾਂ, ਥੋੜਾ ਮੇਰੇ ਨਾਲ ਸਿਸਟਮ ਹੀ ਇਦਾਂ ਦਾ ਬਣ ਗਿਆ ਸੀ, ਮੇਰੇ ਕੋਲ 10 ਦਿਨ ਤੇ ਉਹੀ ਚਲੋ ਆਪੋ ਆਪਣਾ ਮਨ ਹੁੰਦਾ, ਕਈ ਨਹੀਂ ਪਰਵਾਹ ਕਰਦੇ, ਆਪਾਂ ਕਰਦੇ ਭਾਜੀ।
ਜੀ ਜੀ ਜੀ, ਠੀਕ ਆ, ਸਹੀ ਆ।
ਹਾਂਜੀ ਠੀਕ ਹੈ।
ਆਹੀ ਪਹੂ ਸੇਲ ਕਰਨੇ ਵੀਰ ਨੇ, ਬਹੁਤ ਹੀ ਸੋਹਣੇ ਸੁਨੱਖੇ ਆ। ਆ ਕੇ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ।
ਹਾਂਜੀ ਹਾਂਜੀ ਹਾਂਜੀ।
ਵੀਡੀਓ ਨੂੰ ਕਰ ਦਿਓ ਸ਼ੇਅਰ ਜੀ, ਧੰਨਵਾਦ।